5 ਕਰੋੜ ਰੁਪਏ ਜਿਹੜਾ ਸਕੂਲਾਂ ਦੇ ਵਿੱਚ ਆਪਾਂ ਜਿਹੜਾ ਦੇ ਚੁੱਕੇ ਆਂ ਬਾਕੀ ਹੱਲੇ ਪ੍ਰੋਸੈਸ ਜਿਹੜਾ ਚੱਲ ਸੁਚੱਲੇ ਜਾ ਰਹੀ ਹੈ ਕਿਉਂਕਿ ਸਾਡਾ ਫੋਕਸ ਮੇਨ ਇਹ ਹੋਆ ਵੀ ਪੰਜਾਬ ਦਾ ਪੁੱਤ ਪੰਜਾਬ ਦੀਆਂ ਜੜਾਂ ਸਾਡੇ ਬੱਚੇ ਜਿਨ੍ਹਾਂ ਦੇ ਮੋਢਿਆਂ ਤੇ ਆਉਣ ਵਾਲੇ ਸੰਗਲ ਨੂੰ ਭਾਰ ਦੇਣਾ ਪੰਜਾਬ ਨੂੰ ਇਹਨਾਂ ਨੂੰ ਸਹੀ ਰਾਹ ਤੇ ਦਿਸ਼ਾ ਦੱਸਣਾ ਦਿਖਾਉਣਾ ਇੱਕ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਔਰ ਅੱਜ ਉਸ ਜੰਗੀ ਬੰਦਰ ਤੇ ਸਰਕਾਰ ਕੰਮ ਕਰ ਰਹੀ ਹੈ ਔਰ ਨਾਲ ਦੇ ਨਾਲ ਟੀਚਰ ਸਹਿਬਾਨ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਸਾਥ ਦੇ ਰਹੇ ਨੇ ਸੋ ਮੈਂ ਰਹਿਣੀ ਆ ਸਮੂਹ ਪਿੰਡ ਵਾਸੀਆਂ ਦਾ ਵੀ ਜਿੱਥੇ ਵੀ ਜਾਂਦੇ ਆ ਲੋਕਾਂ ਦਾ ਭਰਪੂਰ ਪਿਆਰ ਮਿਲ ਰਿਹਾ ਔਰ ਵੱਖਰੀ ਇੱਕ ਊਰਜਾ ਜਿਹੜੀ ਹੈ એનર્ਜੀ ਜਿਹੜੀ ਵੱਖਰੀ ਜਿਹੜੀ ਹੈ ਮਹਿਸੂਸ ਹੋ ਰਹੀ ਹੈ ਦੇਖੋ ਇਹ ਇੱਕ ਜਿਹਦਾ ਕਿਸੇ ਜਿੱਥੇ ਮਾਈਂਡ ਸੈਟ ਹੋ ਜਾਵੇ ਉਹਨੇ ਉਹ ਕੰਮ ਕਰਨਾ ਬਟ ਕਹਿਣ ਦਾ ਭਾਵੇਂ ਆ ਵੀ ਹੁਣ ਅੱਜ ਮੈਂ ਆਇਆ ਕਿੱਥੇ ਆਇਆ ਇਸ਼ਾਰਾ ਮੱਜਾ ਸਿੰਘ ਇੱਕ ਸਾਡਾ ਕਾਫੀ ਪਿੰਡ ਜਿਹੜੇ ਨੇ ਇਹਦੇ ਨਾਲ ਟੱਚ ਕਰਦਾ ਹੈ ਰਾਜ ਲੱਗੇ ਚੱਗੇ ਪਿੰਡਾਂ ਦੇ ਵਿੱਚ ਪਤਾ ਵੀ ਸ਼ੈਦੀ ਸਰਕਾਰੀ ਸਟੂਚਰ ਕੀ ਕਰਨਾ ਇੱਕ ਉਹ ਦੇਖ ਰਿਖ ਚੈੱਕ ਕਰਨਾ ਹੈ ਉਹ ਲੋਕ ਅਨੁਸਮਾਨ ਕਰਕੇ ਕਰਨਾ ਹੈ ਸੋ ਇਹੋ ਇੱਕ ਮੈਸੇਜ ਦਿੱਤਾ ਜਿਹੜਾ ਮੈਸੇਜ ਆਪਾਂ ਦੇਣਾ ਚਾਹੁੰਦੇ ਆ ਵੀ ਨਹੀਂ ਹੁਣ ਐਮਐਲ ਵੀ ਆਪ ਸਰਕਾਰੀ ਸਕੂਲਾਂ ਤੇ ਜਾ ਰਹੇ ਨੇ ਇਹਦਾ ਮਤਲਬ ਅਕੇ ਨਾਲ ਨੂੰ ਚੇਂਜ ਹੋਇਆ ਤੇ ਤਾਂ ਹੀ ਆ ਰਹੇ ਨੇ ਔਰ ਦੇਖੋ ਜਦੋਂ ਆਉਣੇ ਆ ਸਾਰਾ ਇਕੱਠਾ ਹੋਇਆ ਹੁੰਦਾ ਆ ਕੇ ਵੇਖਦਾ ਨੇ ਤੇ ਉਤਨਾ ਜੇ ਇਕੱਲੇ ਇਕੱਲੇ ਨੂੰ ਵੀ ਬਲਾਗ ਪਿੰਡ ਤੇ ਉਹ ਹੁੰਦਾ ਜਿੱਦਾਂ ਹੁਣ ਸਾਨੂੰ ਕੋਈ ਸੁਣਨਾ ਆ ਗਿਆ ਕੋਈ ਵੇਖਣਾ ਆ ਗਿਆ ਕੋਈ ਸਾਡਾ ਵਰਕਰ ਸੇ ਬਾਅਦ ਉਹਨਾਂ ਦੀ سپورਟ ਨਾਲ ਆ ਕੇ ਇੱਕ ਮੈਸੇਜ ਬੁੱਢ ਜਾ ਕੇ ਮੈਂ ਗੱਲ ਪੁੱਛਣਾ ਚਾਹਾਂ ਵਰੋਕੀ ਤੇਰੀ ਪਾਰਟੀ ਦੀ ਗੱਲ ਕਰਦੇ ਦੱਸੋ ਮੈਂ ਨਾ ਕਾਗਰਤੀ ਗੱਲ ਕਰਦਾ ਨੂੰ ਪੁੱਛੋ ਵੀ ਤੁਸੀਂ ਕਿ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਕੀ ਕੀਤਾ ਇਹਨਾਂ ਨੇ ਇੱਕੋ ਗੱਲ ਕਹਿਣੀ ਉਹ ਨਾਲ ਜੀ ਸਕੂਲਾਂ ਦਾ ਐਵੇਂ ਇੱਕ ਪ੍ਰੋਪੋਗੰਡਾ ਬਣਾਇਆ ਜੀ ਇਹਨਾਂ ਦੇ ਬੱਤੀ ਐਵੇਂ ਲੈ ਸਾਡੇ ਘਰ ਚ ਚੱਲੇ ਇਹ ਕਿਹਦਾ ਮਟੀਰੀਅਲ ਆ ਗਿਆ ਇਹ ਪੁੱਛੋ ਤੁਸੀਂ ਸਮਾਰਟ ਪੌਣ ਦੀ ਗੱਲ ਕੀਤੀ ਸੀ ਲੋਕਾਂ ਨੂੰ ਦੇ ਦਿੱਤੇ ਇਹਨਾਂ ਫਿਰ ਉਹ ਗਾਂ ਦਾ ਨਾ ਭਗਵੰਤ ਮਾਂ ਦੀ ਸਰਕਾਰ ਨਹੀਂ ਚੱਲਦੀ ਜੀ ਇਹ ਜੋ ਕਰਦੇ ਰੇ ਇਹਨਾਂ ਕੋ ਬਿਜਲੀ ਦੀ ਗਰੰਟੀ ਪੂਰੀ ਨਹੀਂ ਹੋਈ ਇਹਨਾਂ ਕੋ 6 ਮਹੀਨੇ ਨਹੀਂ ਨਿਕਲਦੇ ਇਹਨਾਂ ਨੂੰ ਜਿਹੜੇ ਵੀ ਸਵਾਲ ਪੁੱਛੋਗੇ ਚਾਹੇ ਇਹਨਾਂ ਨੂੰ ਕਰ-ਕਰ ਨੌਕਰੀ ਦੀ ਗੱਲ ਕਰੋਗੇ ਚਾਹੇ ਗੁਟਕਾ ਸਾਫ ਫੜ ਕੇ ਸੋਵਾ ਜਿਹੜੀਆਂ ਖਾਧੀਆਂ ਉਹ ਗੱਲ ਕਰੋਗੇ ਇਹਨੂੰ ਪੁੱਛੋਗੇ ਤੁਸੀਂ ਸੱਜੇ ਪਾਸੇ ਜਵਾਬ ਦੇਣੋ ਕੱθε ਪਾਸੇ ਇਤਰਾ ਹੀ ਭਾਜੀਪੀ ਦਾ ਲੋ ਇਤਰਾ ਹੀ ਗੱਲ ਕਰਦਾ ਲੋ ਸੁਣਨ ਦਾ ਭਾਵ ਅਸੀਂ ਉਹ ਲੋਕ ਆ ਆਪਾਂ ਕੰਮ ਕਰਨ ਵਾਲੇ ਜ਼ਮੀਨੀ ਪੱਧਰ ਅੱਜ ਕੋਈ ਵੋਟਾਂ ਮੈਲੀ ਨਾ ਵੋਟਾਂ ਲੈਣਾ ਹੈ ਕਾਦੇ ਕਰਕੇ ਆਏ ਲੋਕਾਂ ਨੂੰ ਦੱਸ ਰਿਹਾ ਵੀ ਜੇ ਤੁਸੀਂ ਸਾਨੂੰ ਚੁਣਿਆ ਸੀ ਆਪਾਂ ਤੁਹਾਡੇ ਬੱਚਿਆਂ ਦੀ ਇਹ ਫਾਇਜ਼ਤ ਕਰਨਾ ਹੈ ਤੁਹਾਡੇ ਬੱਚਿਆਂ ਨੂੰ ਵਧੀਆ ਦੇਖ ਦੇਣਾ ਚਾਹੁੰਦੇ ਆ ਸਕੂਲਾਂ ਨੂੰ ਸੁਧਾਰ ਕਰਨਾ ਚਾਹੁੰਦੇ ਆ ਸਟੈਪ ਬਾਈ ਸਟੈਪ ਲੱਗੇ ਹਨ ਹੁਣ ਨਸ਼ੇ ਦਾ ਜੁੱਧ ਨਸ਼ੇ ਦੇ ਵਿਰੁੱਧ ਜਿਹੜਾ ਚੱਲ ਰਿਹਾ ਜੰਗੀ ਪਦਰ ਤੇ ਚੱਲ ਰਿਹਾ ਸਾਡਾ ਔਰ ਮੈਂ ਬਿਲਕੁਲ ਜੀ ਮੈਂ ਪਿੰਡ ਵਾਸੀਆਂ ਨੂੰ ਮੈਂ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਹਾਂ ਮੈਂ ਗਰਾਊਂਡ ਲੈਵਲ ਤੇ ਹਰ ਗਲੀ ਦੇ ਵਰਕਰਾਂ ਨੂੰ ਵੀ ਬੇਨਤੀ ਕਰਦਾ ਹਾਂ ਵੀ ਤਗੜੇ ਹੋ ਕੇ ਆਪਾਂ ਇਹਦਾ ਸਾਥ ਦੇਈਏ ਜਿਹੜਾ ਨਸ਼ੇ ਦਾ ਕਾਰਨ ਕੀ ਹੈ ਕਿਉਂਕਿ ਇਹ ਇਹ ਨਾ ਸੋਚੀਏ ਵੀ ਇਹ ਗਵੰਦੀਆਂ ਦੇ ਘਰ ਆ ਕੇ ਲੱਗੀ ਹੋਈ ਹੈ ਪਤਾ ਕੋਈ ਨਹੀਂ ਕਿ ਉਹਦਾ ਸੇਕ ਜੇ ਜ਼ਿਆਦਾ ਵੱਧ ਜੇ ਤੇ ਕਦੋਂ ਆਪਣੇ ਕਰਨ ਵਾਲੇ ਇਹਦੇ ਨਾਲ ਜੇ ਜਦੋਂ ਆਪਣੇ ਤੁਹਾਨੂੰ ਲੱਗੇ ਫਿਰ ਉਹ ਬੰਦਾ ਮਹਿਸੂਸ ਕਰਦਾ ਸੋ ਮੇਰੀ ਬੇਨਤੀ ਹੈ ਜੇ ਸਰਕਾਰ ਡਟ ਕੇ ਚਟਾਨ ਬਣ ਕੇ ਖੜੇ ਪੂਛ ਸਾਥ ਦੇ ਰਹੀ ਹੈ ਨਸ਼ੇ ਦੀ ਜੇ ਗੱਲ ਕਰਦੇ ਆ ਤੇ ਕੋਈ ਅਫਸਰ ਵੀ ਮੈਂ ਕਹਿ ਸਕਦਾ ਉਹ ਵੀ ਸਖਤ ਤੋਂ ਸਖਤ ਰਵਈਆ ਵਰਤ ਰਿਹਾ ਦੱਸੋ ਕਹਿ ਹੁੰਦਾ ਪਾਬ ਹੁਣ ਕਮੀ ਜੇ ਪੂਰੀ ਹੋਰ ਕਰਨੀ ਹੈ ਤੇ ਸਾਡੇ ਪੰਜਾਬ ਦੀ ਆਬਾਦ ਨੂੰ ਜਨਤਾ ਨੂੰ ਸਾਧਣਾ ਚਾਹੀਦਾ ਮੈਂ ਕਈ ਮਾਮਾ ਕੋ ਜਾਣਾ ਬਜ਼ੁਰਗਾਂ ਕੋ ਜਾਣਾ ਮਾਣਾਂ ਨੂੰ ਵੀ ਬੇਨਤੀ ਕਰਦਾ ਮੈਂ ਕਹਿੰਦਾ ਯਾਰ ਸਾਥ ਦਿਓ ਹੁਣ ਕਈਆਂ ਕੋ ਮੈਂ ਜਾਣਾ ਜਿਤਨਾ ਮੈਂ ਪੁੱਛਿਆ ਕਿਸੇ ਨੂੰ ਮੈਂ ਕਿਹਾ ਜੀ ਨਸ਼ੇ ਦੀ ਕੀ ਪੋਜੀਸ਼ਨ ਹੈ ਕਿਹਾ ਜੀ ਅੱਗੇ ਨਾਲੋਂ ਕਾਫੀ ਫਰਕ ਆ ਪਰ ਥੋੜਾ ਥੋੜਾ ਹੈਗਾ ਜਦੋਂ ਪੁੱਛੀ ਇਹਨਾਂ ਵੀ ਨਾ ਦੱਸੋ ਵੀ ਸਾਨੂੰ ਨੇ ਕੀ ਲੋੜ ਆ ਦੀ ਬੁਰੇ ਬਣਦੀ ਤੇ ਕੱਲ ਉਹ ਹੀ ਆ ਵੀ ਭਗਤ ਸਿੰਘ ਜਮੇ ਪਰ ਜਮੇ ਗਵਾਂਡੀਆਂ ਦੇ ਘਰ ਸਾਡੇ ਜਿੱਦਣ ਆਪਣੀ ਸੋਚ ਇੱਕ ਇਨਕਲਾਬੀ ਇਹ ਹੋ ਗਈ ਨਾ ਵੀ ਯਾਰ ਇੱਕ ਫੋੜ ਖਤਮ ਕਰਨਾ ਇਸ ਕੋਰ ਨੂੰ ਪੰਜਾਬ ਚੋਂ ਮੋਟ ਸੁੱਟਣਾ ਉਹ ਦਿਨ ਦੂਰ ਨੇ ਕਿ ਸਾਨੂੰ ਸਾਰਿਆਂ ਦੀ ਇੱਕ ਦੂਜੇ ਦੇ ਸਾਥ ਦੀ ਲੋੜ ਹੈ ਅਸੀਂ ਸਾਰੇ ਇਕੱਠੇ ਹੋ ਕੇ ਹਮਲਾ ਮਾਰੀਏ ਸਾਨੂੰ ਲੋਕ ਡਿਮਾਂਡ ਕਰਦੇ ਸੀ ਆਪਾਂ ਤੇ ਖੜ ਗਏ ਸਾਨੂੰ ਲੋਕ ਕਹਿੰਦੇ ਸੀ ਗਿਪਸ ਵਿੱਚ ਨਸ਼ਾਜੀਪੂਕਸ ਵਾਲੇ ਫਰਦ ਨੇ ਛੜ ਦਿੱਤੇ ਆਪਾਂ ਪੁਲਿਸ ਦੇ ਨਾਲ ਆਪ ਬਾਤ ਕਰ ਰਹੇ ਮੇ ਕਿੱਥੇ ਕਮੀਯਾਰੀ ਕਿਹੜੀ ਚੀਜ਼ ਦੀ ਕਮੀਯਾਰੀ ਉਹਨੂੰ ਕਮੀ ਨੂੰ ਦੂਰ ਕਰ ਰਹੇ ਜੇ ਕੋ ਕੋਈ ਗੜਬੜੀ ਵੀ ਕਰਦਾ ਉਸ ਅਫਸਰ ਦੇ ਉੱਤੇ ਵੀ ਕਾਜ ਨਹੀਂ ਕਰ ਰਹੀਏ ਸੋ ਕਹਿਣ ਦਾ ਭਾਵ ਅਸੀਂ ਤਾਂ ਜੋ ਸਾਨੂੰ ਲੋਕਾਂ ਨੇ ਕਿਹਾ ਆਪਾਂ ਤੇ ਖਲੋਗੇ ਹੁਣ ਸਾਨੂੰ ਜਨਤਾ ਦੇ ਸਾਥ ਦੀ ਵੀ ਲੋੜ ਹੈ ਔਰ ਕਈ ਜਗ੍ਹਾ ਤੇ ਤਾਂ ਬਹੁਤ ਜਿਆਦਾ ਸਾਥ ਮਿਲ ਰਿਹਾ ਔਰ ਮੈਨੂੰ ਆਸ ਹੈ ਵੀ ਜਿਉਂ ਪੰਜਾਬ ਦਾ ਮਾਹੌਲ ਪੰਜਾਬ ਦੇ ਲੋਕ ਚੱਟ ਕੇ ਇਸ ਨਸ਼ੇ ਦੇ ਵਿਰੁੱਧ ਹੋਗੇ ਤੇ ਜੜੋਂ ਖੇਡ ਦਿੰਦੇ ਸਨ ਸਰ ਬਹੁਤ ਬੈਨੀਫਿਟ ਮਿਲੇਗਾ ਕਿਉਂਕਿ ਜਿੰਨੇ ਵੀ ਹੁਣ ਨਵੇਂ ਕਲਾਸ ਨੂੰ ਬਣ ਰਹੇ ਨੇ ਇਸਾਰੇ ਕਲਾਸ ਨੂੰ ਬੜੇ ਹਾਈ ਟੈਕਨੋਲੋਜੀ ਨੂੰ ਬਨ ਰਹੇ ਨੇ ਇੰਨਾ ਸਾਰਿਆਂ ਚ ਪ੍ਰੋਜੈਕਟਰ ਲੱਗਦਾ ਕਰੇ ਨੇ ਔਰ ਬਹੁਤ ਬੈਨੀਫਿਟ ਆਉਣ ਵਾਲੇ ਸਮੇਂ ਚ ਬੱਚਿਆਂ ਨੂੰ ਮਿਲਣ ਵਾਲਾ ਤੇ ਟੀਚਰ ਸਾਹਿਬਾਨ ਬੜੀ ਮਿਹਨਤ ਕਰਵਾ ਰਹੇ ਨੇ ਕਿ ਇਹ ਸਕੂਲ ਦੀ ਗੱਲ ਬਕਰੀਏ ਇਹ ਸਕੂਲ ਅੱਜ ਤੋਂ ਮੇਰਾ ਖਿਆਲ 5-7 ਸਾਲ ਪਹਿਲਾਂ ਮਖਾਇਆ ਸੀਗਾ ਲੇਕਿਨ ਬਹੁਤ ਦੁਰਹਾਲ ਸੀਗਾ ਲੇਕਿਨ ਅੱਜ ਜੇ ਜਮ ਆਇਆ ਤੇ ਸਕੂਲ ਦੀ ਨੁਹਾਰ ਹੀ ਬਿਲਕੁਲ ਚੇਂਜ ਹੈ ਇਥੋਂ ਦਾ ਸਟਾਫ ਬਹੁਤ ਮਿਹਨਤੀ ਹੈ ਔਰ ਮਿਹਨਤੀ ਸਟਾਫ ਸਦਕਾ ਅੱਜ ਇਸ ਸਕੂਲ ਦੀ ਬਿਲਕੁਲ ਨੁਹਾਰ ਚੇਂਜ ਹੋਈ ਹੈ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਬੱਚਿਆਂ ਦੀ ਗਰੋਥ ਹੀ ਵਧੇਗੀ ਔਰ ਬਹੁਤ ਬੈਨੀਫਿਟ ਹੋਣ ਵਾਲਾ ਸਾਰੇ ਇਲਾਕੇ ਨੂੰ ਜੀ ਸਰ ਪੇਰੈਂਟਸ ਨੂੰ ਮੈਂ ਉਹ ਗੱਲ ਕਹਿਣੀ ਚਾਹਾਂਗਾ ਕਿ ਇੱਕ ਵਾਰੀ ਸਕੂਲ ਆਣ ਕੇ ਜਰੂਰ ਵਿజిਟ ਕਰ। ਕਿਉਂਕਿ ਜੋ ਤੱਕ ਸਕੂਲ ਵਿజిਟ ਨਹੀਂ ਕਰਨਗੇ ਉਹ ਤੱਕ ਉਹਨਾਂ ਨੂੰ ਪਤਾ ਲੱਗੂਗਾ ਨਹੀਂ ਕਿ ਸਕੂਲ ਕਿ ਬਣ ਚੁੱਕਾ ਹੈ ਸਕੂਲ 'ਚ ਹੈ ਕੀ ਕੀ ਹੈ। ਇੱਕ ਵਾਰੀ ਵਿజిਟ ਕਰ ਲਿਓ ਵਿజిਟ ਕਰਨਗੇ ਆਟੋਮੈਟਿਕਲੀ ਉਹਨਾਂ ਦਾ ਜਿਹੜਾ ਵਾ ਰੁਝਾਨ ਅਗਰ ਬਦਲੇਗਾ। ਜੀ ਜੀ ਸਾਹੀ ਅਸੀਂ ਨਹੀਂ ਅਸੀਂ ਨਾਲ ਕਿੰਨੇ ਲੋਕ